ਆ 20 ਦੇ ਸਮੋਸੇ ਕਰੀਂ ਛੋਟੂ।
ਕਰ ਦੇਨੇ ਭਾਜੀ।
ਹਰੀ ਚਟਨੀ ਤੇ ਮਿੱਠੀ ਚਟਨੀ ਪਾ ਦੀਂ, ਹਰੀ ਚਟਨੀ ਵਾਹਵਾ ਪਾ ਦੀਂ।
ਭਾਜੀ, 20 ਰੁਪਈਆਂ 'ਚ ਇੱਕ ਹੀ ਚਟਨੀ ਆਉਣੀ ਆ, ਜੇ ਦੋ ਚਟਨੀਆਂ ਲੈਣੀਆਂ ਤੇ ਫਿਰ ਸਮੋਸੇ ਰਹਿਣ ਦੋ।
ਵੀਰ, ਚਟਨੀਆਂ ਮੈਂ ਦੋਵੇਂ ਲੈ ਕੇ ਜਾਣੀਆਂ, ਦੇਣੇ ਤੇ ਦੇ, ਨਹੀਂ ਤੇ ਤੇਰੀ ਮਰਜ਼ੀ ਓ।
ਨਾ ਵੀਰ, ਇਹ ਸੌਦਾ ਹੀ ਨਹੀਂ ਵਾਰਾ ਖਾਂਦਾ।
ਨਹੀਂ ਖਾਂਦਾ ਫਿਰ ਵੱਟ ਲਾ ਨੋਟ।
ਜਾ ਲੈਂਦਾ ਫਿਰ ਕੇ, ਜਿੱਥੋਂ ਮਿਲਦੇ ਉੱਥੇ ਲੰਗਰ ਲਾਇਆ।
ਹਾਂ, ਤੇ ਮੈਂ ਇਹਨਾਂ ਨੂੰ ਕਿਹਾ ਸੀ 9 ਵਜੇ ਆ ਜਾਓ। ਟਾਈਮ ਤਾਂ ਹੁਣ ਲੱਗਣਾ ਹੀ ਆ, 10-15 ਮਿੰਟ ਤਾਂ ਲੱਗਣੇ ਹੀ ਆ ਹੁਣ। ਉਹਨੇ ਕਿਹੜੇ ਪਾ ਕੇ ਰੱਖੇ ਮੇਰੇ ਹੱਥੀਂ। ਜੇ ਬਹੁਤੇ ਕਾਹਲੇ ਆ ਨਾ ਤੇ ਇਹਨਾਂ ਨੂੰ ਉੱਥੋਂ ਭੁਜੀਏ ਨਾਲ ਚਾਹ ਪਿਆ ਲਓ ਤੇ ਕੱਢ ਦੋ ਉਹਨਾਂ ਨੂੰ। ਤੇ ਜਾਓ, ਮੈਂ ਤੁਹਾਨੂੰ ਡੱਕਿਆ ਵਾ?
ਆ ਵਿਆਹ ਕਾਹਦੇ ਆ ਜਾਂਦੇ, ਮਾਲ ਘੱਟ ਹੀ ਲੱਗਦਾ। ਓ ਹੈਲੋ, ਇੱਧਰ ਕੀ ਲੱਭਣ ਡਿਆ?
ਉਹ ਮੰਗਾ ਕਿੱਥੇ ਗਿਆ? ਬਜਾਜੀ ਆ ਯਾਰ ਮੇਰਾ।
ਇਹ ਮੰਗਾ ਬਜਾਜੀ ਆ ਕਾਊਂਟਰ ਥੱਲੇ ਵੜਿਆ ਹੋਇਆ।
ਮੈਂ ਤਾਂ ਲੱਡੂ ਵੇਖਣ ਡਿਆ, ਲੱਡੂ ਡਿੱਗਾ ਸੀ ਥੱਲੇ।
ਕੰਮ ਦੱਸ ਕਿਹੜੇ ਆ?
ਸਮੋਸੇ ਲੈਣੇ ਸੀ।
ਸਮੋਸੇ ਲੈਣੇ ਤੇ ਸਮੋਸੇ ਦੇ ਦਿੰਨੇ ਕਿ ਮੰਗਾ ਨਾਲ ਲੈ ਗਿਆ ਸਮੋਸੇ?
ਅੱਛਾ, ਕਿੱਦਾਂ ਲਾਇਆ ਸਮੋਸੇ ਫਿਰ?
ਸਮੋਸੇ ਚਾਰ ਕੁ ਟਰੇ 'ਚ ਆ ਤੇ ਬਾਕੀ ਅੰਦਰ ਥਾਲ 'ਚ ਰੱਖੇ ਆ।
ਓ ਭਰਾਵਾ, ਇਹ ਨਹੀਂ, ਕਿੰਨੇ ਰੁਪਏ ਕਿਲੋ ਆ?
ਕਿਲੋ? ਤੂੰ ਇੱਥੇ ਗੋਭੀ ਲੈਣ ਆਇਆ ਵਾ? 20 ਰੁਪਏ ਪਲੇਟ ਆ।
ਓ ਅੱਛਾ, 20 ਰੁਪਏ ਪਲੇਟ ਆ?
ਆਹੋ।
10 ਕੁ ਪ੍ਰਾਹੁਣੇ ਆਏ ਆ ਘਰ ਤੇ ਕਿੰਨੇ ਖਾ ਲੈਣਗੇ ਉਹ?
ਉਹ ਤੈਨੂੰ ਪਤਾ ਹੋਊਗਾ ਕਿ ਪ੍ਰਾਹੁਣੇ ਤੁਹਾਡੇ ਆਏ ਆ।
ਆਹ ਬੜਾ ਕਾਲਾ ਕੀਤਾ ਤੇਲ, ਕੀ ਗੱਲ, ਇੰਜਣ ਚੋਂ ਕੱਢ ਕੇ ਪਾਇਆ ਵਾ?
ਓ ਭਰਾਵਾ, ਸਰ੍ਹੋਂ ਦਾ ਆ।
ਜਿਹੜਾ ਮਰਜ਼ੀ ਹੋਵੇ, ਪਰ ਤਾਜ਼ਾ ਹੀ ਆ।
ਆਹੋ, ਤਾਜ਼ਾ ਹੀ ਆ, ਅਜੇ ਤੇ ਹਫ਼ਤਾ ਹੀ ਹੋਇਆ ਪਾਏ ਨੂੰ।
ਆ ਸਮੋਸਿਆਂ ਦੀਆਂ ਨੁੱਕਰਾਂ ਬੜੀਆਂ ਕੱਢੀਆਂ, ਬੜੇ ਤਿੱਖੇ ਕੀਤੇ, ਪ੍ਰਾਹੁਣਿਆਂ ਦੇ ਮੂੰਹ ਮਾਂਹ ਨਹੀਂ ਛਿੱਲਦੇ ਨਾ।
ਮੂੰਹ ਛਿੱਲਣ ਨੂੰ ਅਸੀਂ ਲੋਹੇ ਦੇ ਬਣਾਈ ਦੇ ਆ?
ਆ ਕਿੱਦਾਂ, ਆ ਕੜਾਹੀ ਵਿਹਲੀ ਰਹਿੰਦੀ ਆ?
ਨਹੀਂ, ਸ਼ਾਮਾਂ ਨੂੰ ਗੋਲ ਗੱਪਿਆਂ ਦੀ ਰੇਹੜੀ ਲਾਉਂਦੀ ਆ।
ਉਹ ਮੈਂ ਕਹਿਣ ਡਿਆ ਵਿਹਲੀ ਆ ਤੇ ਮਤਲਬ ਵੇਚਣੀ ਆ?
ਵੇਚ ਕੇ ਇਹਨੂੰ ਤੇ ਅਸੀਂ ਖੋਵਾ ਕੌਲੀ 'ਚ ਮਾਰਿਆ ਕਰਨਾ।
ਆ ਤੁਹਾਡੇ ਲਾਗੇ ਸਕੂਲ ਨਹੀਂ ਜਿਹੜਾ?
ਹਾਂਜੀ, ਹੈਗਾ।
ਇੱਥੇ ਹੀ ਪੜ੍ਹਿਆ ਮੈਂ ਵੀ।
ਤੇ ਇੱਥੇ ਪੜ੍ਹਿਆ ਤੇ ਹੁਣ ਤੈਨੂੰ ਮੈਂ ਕੈਸ਼ੀਅਰ ਲਵਾਵਾਂ ਇੱਥੇ? ਤੂੰ ਕੰਮ ਦੱਸ ਕਿਹੜੇ ਆ, ਕਿੰਨੇ ਸਮੋਸੇ ਕਰਾਂ?
ਏਦਾਂ ਕਰ ਫਿਰ, 20 ਸਮੋਸੇ ਕਰ ਦੇ ਤੇ 1.5 ਕਿਲੋ ਚਟਨੀ ਕਰ ਦੇ ਨਾਲ।
ਕੀ ਗੱਲ, ਪ੍ਰਾਹੁਣਿਆਂ ਨੂੰ ਚਾਹ ਦੀ ਜਗ੍ਹਾ ਚਟਨੀ ਪਿਆਉਣੀ?
ਆਹ ਗੁਲਾਬ ਜਾਮਨੂ ਆ ਕਿ ਰਸਗੁੱਲਿਆਂ ਤੇ ਤੇਰਾ ਪਰਛਾਵਾਂ ਪਿਆ ਵਾ?
ਓ ਭਰਾਵਾ, ਗੁਲਾਬ ਜਾਮਨੂ ਆ।
ਲੈ ਕੇ ਤੇ ਵੈਸੇ ਲੱਡੂ ਵੀ ਜਾਣੇ ਸੀ, ਪਰ ਲੱਡੂ ਆ ਪੂਰਾ ਗੋਲ ਨਹੀਂ ਆ।
ਓ ਗੋਲ ਨੂੰ ਤੂੰ ਇਹਨਾਂ ਪਿੱਲਾ ਗੋਲੀ ਖੇਡਣੀ ਆ?
ਨਹੀਂ ਨਹੀਂ, ਚਿੱਬਾ ਜਿਹਾ ਜ਼ਿਆਦਾ ਵਾ।
ਚਿੱਬਾ ਏ ਤੇਰਾ ਸੰਘ ਚੜ੍ਹਦਾ, ਅੰਦਰ ਜਾ ਕੇ ਕਿਹੜਾ ਗੋਲ ਹੀ ਰਹਿਣਾ।
ਜਿਹੜਾ ਵਿਆਹ ਵਾਲਾ ਲੱਡੂ ਕਹਿੰਦੇ ਆ, ਵਿਆਹ ਵਾਲਾ ਲੱਡੂ ਵੀ ਇਹੋ ਹੀ ਹੁੰਦਾ ਵਾ?
ਓ ਭਰਾਵਾ, ਇਹੋ ਹੀ ਵਿਆਹ ਵਾਲਾ ਹੁੰਦਾ ਵਾ। ਮੇਰੀ ਵੱਲੋਂ ਇਹਨੂੰ ਵਿਆਹ ਤੇ ਕੱਲ ਲੈ ਜਾ ਤੇ ਮੇਰੀ ਵੱਲੋਂ ਭੋਗ ਤੇ ਲੈ ਜੀਂ।